ਖਿਲਾਫ ਚੱਲ ਰਹੇ ਮਾਨਹਾਨੀ ਕੇਸ ਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਏਗੀ। ਇਹ ਕੇਸ ਬਜ਼ੁਰਗ ਮਹਿਲਾ ਕਿਸਾਨ ਨੇਤਾ ਮਹਿੰਦਰ ਕੌਰ ਦੇ ਨਾਲ ਜੁੜਿਆ ਹੋਇਆ ਹੈ। ਮਾਮਲੇ ਦੇ ਵਿੱਚ ਮਹਿੰਦਰ ਕੌਰ ਦੇ ਵਕੀਲ ਰਘਵੀਰ ਸਿੰਘ ਬੈਨੀਵਾਲ ਦੇ ਵੱਲੋਂ ਅਦਾਲਤ ਦੇ ਵਿੱਚ ਅਰਜ਼ੀ ਦਾਖਲ ਕਰਕੇ ਕੰਗਨਾ ਰਣੌਤ ਦਾ ਪਾਸਪੋਰਟ ਜ਼ਬਤ ਕਰਨ ਦੀ ਮੰਗ ਕੀਤੀ ਗਈ ਸੀ। ਵਕੀਲ ਦੇ ਵੱਲੋਂ ਦਲੀਲ ਦਿੱਤੀ ਗਈ ਸੀ ਕਿ ਕੇਸ ਦੀ ਗੰਭੀਰਤਾ ਨੂੰ ਦੇਖਦਿਆਂ ਇਹ ਕਦਮ ਲਾਜ਼ਮੀ ਹੈ। ਇਸ ਤੋਂ ਪਹਿਲਾਂ ਸਤਾਈ ਜਨਵਰੀ ਨੂੰ ਅਦਾਲਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਪ੍ਰਧਾਨ ਸੁਰਜੀਤ ਸਿੰਘ ਫੂਲ ਅਤੇ ਪਿੰਡ ਬਹਾਦਰਗੜ੍ਹ ਜੰਡੀਆਂ ਦੇ ਰਹਿਣ ਵਾਲੇ ਕਿਸਾਨ ਜਸਵੀਰ ਸਿੰਘ ਦੇ ਬਿਆਨ ਦਰਜ ਕੀਤੇ ਗਏ ਨੇ। ਅੱਜ ਦੀ ਸੁਣਵਾਈ ਦੇ ਦੌਰਾਨ ਅਦਾਲਤ ਦੇ ਵੱਲੋਂ ਅਗਲੀ ਕਾਰਵਾਈ ਸੰਬੰਧੀ ਮਹੱਤਵਪੂਰਨ ਫੈਸਲਾ ਆ ਸਕਦਾ ਹੈ। ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਗੈਂਗਸਟਰਾਂ ਦੇ ਖਾਤਮੇ ਦੇ ਲਈ ਚਲਾਈ ਜਾ ਰਹੀ ਗੈਂਗਸਟਰਾਂ ਤੇ ਵਾਰ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਆਪਰੇਸ਼ਨ ਪ੍ਰਹਾਰ ਦੋ ਦੇ ਪਹਿਲੇ ਦਿਨ ਸੂਬੇ ਭਰ ਦੇ ਵਿੱਚ ਅਪਰਾਧੀਆਂ ਦੇ ਦੋ ਹਜ਼ਾਰ ਸੱਤ ਸੌ ਸੱਠ ਟਿਕਾਣਿਆਂ ਦੇ ਉੱਤੇ ਇੱਕੋ ਸਮੇਂ ਛਾਪੇਮਾਰੀ ਕੀਤੀ ਗਈ। ਇਸ ਕਾਰਵਾਈ ਦੇ ਦੌਰਾਨ ਪੁਲਿਸ ਦੇ ਵੱਲੋਂ ਇੱਕ ਹਜ਼ਾਰ ਅੱਠ ਸੌ ਪਚਾਨਵੇਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਦਕਿ ਇੱਕ ਹਜ਼ਾਰ ਦੋ ਸੌ ਪੰਜਾਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਚਾਲੀ ਫਰਾਰ ਅਪਰਾਧੀਆਂ ਨੂੰ ਵੀ ਪੁਲਿਸ ਨੇ ਕਾਬੂ ਕਰ ਲਿਆ। ਇਸ ਵੱਡੀ ਕਾਰਵਾਈ ਦੇ ਲਈ ਪੰਜਾਬ ਪੁਲਿਸ ਦੇ ਬਾਰਾਂ ਹਜ਼ਾਰ ਕਰਮਚਾਰੀਆਂ ਦੀਆਂ ਦੋ ਹਜ਼ਾਰ ਤੋਂ ਵੱਧ ਟੀਮਾਂ ਨੇ ਸੂਬੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇੱਕੋ ਸਮੇਂ ਦਬਿਸ਼ ਦਿੱਤੀ। ਪੁਲਿਸ ਅਪਰਾਧੀਆਂ ਦੇ ਮੁਤਾਬਕ ਇਹ ਕਾਰਵਾਈ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਦੇ ਅਨੁਸਾਰ ਚੱਲ ਰਹੇ ਬਹੱਤਰ ਘੰਟਿਆਂ ਦੇ ਵਿਸ਼ੇਸ਼ ਆਪਰੇਸ਼ਨ ਦਾ ਹਿੱਸਾ ਹੈ। ਇਸ ਆਪਰੇਸ਼ਨ ਦੀ ਅਗਵਾਈ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਖੁਦ ਕੀਤੀ ਜਾ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਰਨਤਾਰਨ ਪੁਲਿਸ ਦੇ ਵੱਲੋਂ ਆਰਗੇਨਾਈਜ਼ਡ ਨੈਕਸਸ ਦੇ ਨਾਲ ਜੁੜੇ ਅਪਰਾਧੀਆਂ ਅਤੇ ਕ੍ਰਿਮੀਨਲਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ। ਵੱਖ-ਵੱਖ ਕੇਸਾਂ ਦੇ ਵਿੱਚ ਪੁਲਿਸ ਨੇ ਤੀਹ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਚਾਲੀ ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਹ ਕਾਰਵਾਈ ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਦੇ ਹੁਕਮਾਂ ਦੇ ਨਾਲ ਹੋਈ ਹੈ। ਪੰਜਾਬ ਦੀਆਂ ਹਦਾਇਤਾਂ ਦੇ ਅਨੁਸਾਰ ਗੈਂਗਸਟਰਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਏ ਜਾ ਰਹੇ ਆਪਰੇਸ਼ਨ ਪ੍ਰਹਾਰ ਫੇਜ਼ ਦੋ ਦੇ ਤਹਿਤ ਇਹ ਕੀਤੀ ਗਈ ਹੈ ਔਰ ਇਸ ਮੁਹਿੰਮ ਦੀ ਅਗਵਾਈ Snehdeep Sharma I P S D I G Firozpur range ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸੁਰਿੰਦਰਪਾਲ ਲਾਂਬਾ ਆਈਪੀਐਸ ਐਸਐਸਪੀ ਤਰਨਤਾਰਨ ਦੀ ਅਗਵਾਈ ਦੇ ਵਿੱਚ ਕੀਤੀ ਗਈ। ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਗੈਂਗਸਟਰਾਂ ਤੇ ਸਮਾਜ ਵਿਰੋਧੀ ਤਾਕਤਾਂ ਦੇ ਨਾਪਾਕ ਮਨਸੂਬਿਆਂ ਨੂੰ ਨਾਕਾਮ ਕਰਨ, ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਈ ਰੱਖਣ ਅਤੇ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਲਈ ਵਿਸ਼ੇਸ਼ ਸਰਚ ਆਪਰੇਸ਼ਨ ਅਤੇ ਚੌਕਸੀ ਵਧਾਈ ਗਈ ਹੈ। ਇਸ ਦੌਰਾਨ ਨਾਕਾਬੰਦੀ, ਸ਼ੱਕੀ ਵਿਅਕਤੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ, ਭੀੜ-ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਸਰਚ ਅਭਿਆਨ ਚਲਾਏ ਗਏ ਨੇ। ਨਾਲ ਹੀ ਜ਼ਿਲ੍ਹੇ ਦੇ ਅੰਦਰੂਨੀ ਅਤੇ ਬਾਹਰੀ ਇਲਾਕਿਆਂ ਦੇ ਵਿੱਚ ਨਾਕਾ ਪੁਆਇੰਟਾਂ ਤੇ ਦਿਨ ਰਾਤ ਸਖਤ ਨਾਕਾਬੰਦੀ ਕੀਤੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਜਿਹੇ ਆਪਰੇਸ਼ਨ ਅੱਗੇ ਵੀ ਜਾਰੀ ਰਹਿਣਗੇ ਤਾਂ ਜੋ ਜ਼ਿਲ੍ਹੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਪੂਰੇ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਰੱਖਿਆ ਜਾ ਸਕੇ।
ਆਪਰੇਸ਼ਨ ਪ੍ਰਹਾਰ ਇੱਕ ਤੋਂ ਬਾਅਦ ਪ੍ਰਹਾਰ ਦੋ ਚਲਾਇਆ ਜਾ ਰਿਹਾ, ਤਾਂ ਕਿ ਜਿਹੜੇ ਪ੍ਰਹਾਰ ਇੱਕ ਤੋਂ ਕੁਝ ਗੈਂਗਸਟਰਸ ਜਾਂ ਉਹਨਾਂ ਦੇ ਐਸੋਸੀਏਟਸ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਬਚ ਗਏ ਸਨ, ਜਿਹੜੇ ਸਾਨੂੰ ਵਾਂਟਡ ਸੀ ਕੇਸਿਸ ਦੇ ਵਿੱਚ ਜਾਂ ਹੋਰ ਕ੍ਰਿਮੀਨਲ ਐਕਟੀਵਿਟੀਜ਼ 'ਚ ਇਨਵੋਲਵਡ ਨੇ, ਅਲਟੀਮੇਟਲੀ ਉਹਨਾਂ ਦਾ ਸਪੋਰਟ ਗਰੁੱਪ ਬਣਦਾ, ਅਸੀਂ ਉਹਨਾਂ ਤੇ ਕਾਰਵਾਈ ਕਰਨ ਵਾਸਤੇ ਇਹ ਡੀਜੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈਗਾ ਔਰ ਸਾਨੂੰ ਬੜਾ ਇਹ 'ਚ ਸਕਸੈਸ ਮਿਲੀ ਹੈ। ਅੱਜ ਅਰਲੀ ਮਾਰਨਿੰਗ ਤੋਂ ਹੀ ਸਾਡਾ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਕਾਫੀ ਬੰਦੇ ਅਸੀਂ ਇਹ 'ਚ ਅਰੈਸਟ ਕੀਤੇ ਨੇ। ਸੈਕੰਡਲੀ, ਇਸੇ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਕਾਸੋ ਆਪਰੇਸ਼ਨ ਵੀ ਚਲਾ ਰਹੇ ਹਾਂ। ਇੰਟਰ ਡਿਸਟ੍ਰਿਕਟ ਨਾਕੇ ਵੀ ਲਗਾਏ ਗਏ ਨੇ, ਹਾਈਟੈਕ ਨਾਕੇ ਲਗਾਏ ਗਏ ਨੇ, ਵਿਦ ਹੈਵੀ ਡਿਪਲੋਇਮੈਂਟ ਲਗਾਏ ਗਏ ਨੇ ਐਂਡ ਥੋਰੋਲੀ ਅਸੀਂ ਇਨ ਐਂਡ ਆਊਟ ਟ੍ਰੈਫਿਕ ਜਿਹੜੀ ਹੈ ਉਹ ਸਾਰੀ ਚੈੱਕ ਕਰ ਰਹੇ ਹੈਗੇ ਆ। ਜਿਹੜੇ ਮੇਨ ਨਾਕੇ ਨੇ, ਉਹਨਾਂ ਤੇ ਅਸੀਂ ਡਰੋਨ ਵੀ ਇਸਤੇਮਾਲ ਕਰ ਰਹੇ ਹਾਂ। ਡਰੋਨਸ ਦੇ ਨਾਲ ਸਾਡੀ ਜਿਹੜੀ ਨਜ਼ਰ ਜਿਹੜੀ ਹੈ ਨਾਕੇ ਦੇ ਆਸ-ਪਾਸ ਜਿਹੜੀਆਂ ਦੂਰ ਗੱਡੀਆਂ ਨੇ ਉਹਨਾਂ ਤੇ ਨਜ਼ਰ ਰਹਿੰਦੀ ਹੈ, ਐਕਟੀਵਿਟੀਜ਼ ਦੇ ਮੂਵਮੈਂਟ ਦਾ ਪਤਾ ਲੱਗਦਾ ਹੈਗਾ, ਰਿਕਾਰਡਿੰਗ ਵੀ ਹੁੰਦੀ ਹੈ ਔਰ ਉਹਦੇ ਨਾਲ ਸਾਨੂੰ ਕਾਫੀ ਹੈਲਪ ਮਿਲਦੀ ਹੈਗੀ ਹੈ। ਔਰ ਮੇਨ ਪਰਪਸ ਜਿਹੜਾ ਵਾ, any person who is violating law, ਉਹਨੂੰ ਅਸੀਂ ਕਾਬੂ ਕਰਨਾ।
ਬਰਨਾਲਾ ਦੇ ਨਗਰ ਸੁਧਾਰ ਟਰਸਟ ਦੇ ਗੇਟ ਅੱਗੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇੱਕ ਚੇਤਾਵਨੀ ਧਰਨਾ ਦਿੱਤਾ ਗਿਆ। ਇਹ ਧਰਨਾ ਪਿਛਲੇ ਦਿਨੀ ਨਗਰ ਸੁਧਾਰ ਟਰਸਟ ਦੇ ਵੱਲੋਂ ਝੁੱਗੀ ਝੋਪੜੀਆਂ ਤੇ ਕੀਤੀ ਗਈ ਕਾਰਵਾਈ ਦੇ ਰੋਸ ਵਜੋਂ ਕੀਤਾ ਗਿਆ। ਧਰਨੇ ਦੇ ਵਿੱਚ ਵੱਖ-ਵੱਖ ਜਨਤਕ ਅਤੇ ਕਿਸਾਨ ਜਥੇਬੰਦੀਆਂ ਨੇ ਭਾਗ ਲਿਆ। ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਇਸ ਕਾਰਵਾਈ ਦੇ ਨਾਲ ਝੁੱਗੀ ਝੋਪੜੀਆਂ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਦਾ ਭਾਰੀ ਮਾਲੀ ਨੁਕਸਾਨ ਹੋਇਆ ਅਤੇ ਕਈ ਪਰਿਵਾਰ ਬੇਘਰ ਹੋ ਗਏ ਨੇ। ਧਰਨਾਕਾਰੀਆਂ ਨੇ ਦੱਸਿਆ ਕਿ ਇਹਨਾਂ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿਣ ਵਾਲੀ ਇੱਕ ਲੜਕੀ ਨੇ ਨੈਸ਼ਨਲ ਮੈਡਲ ਵੀ ਜਿੱਤਿਆ ਹੋਇਆ, ਜਿਸ ਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਇਹਨਾਂ ਪਰਿਵਾਰਾਂ ਦੇ ਬੱਚੇ ਵੀ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਨੇ। ਇਸ ਮੌਕੇ ਬੀਕੇਯੂ ਡਕੌਂਦਾ ਦੇ ਬਲਾਕ ਪ੍ਰਧਾਨ ਨੇ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਬਰਨਾਲਾ ਦੇ ਡੀਸੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਡੀਸੀ ਵੱਲੋਂ ਮਿਲਣ ਤੋਂ ਇਨਕਾਰ ਕਰ ਦਿੱਤਾ ਗਿਆ, ਜਿਸ ਕਾਰਨ ਮਜਬੂਰਨ ਇਹ ਚੇਤਾਵਨੀ ਧਰਨਾ ਦਿੱਤਾ ਗਿਆ। ਜਥੇਬੰਦੀਆਂ ਦੇ ਆਗੂਆਂ ਨੇ ਸਾਫ਼ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਇਸ ਮਾਮਲੇ ਦਾ ਹੱਲ ਨਾ ਕੀਤਾ ਗਿਆ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਰਹਿਣ ਬਸੇਰਾ ਨਾ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ।
ਮੇਰਾ ਨਾਮ ਬਾਬੂ ਸਿੰਘ ਆ, ਪਿੰਡ ਖੁੱਡੀ ਕਲਾਂ, ਬਲਾਕ ਪ੍ਰਧਾਨ ਬੀਕੇਯੂ ਡਕੌਂਦਾ ਮਨਜੀਤ ਧਨੇਰ। ਇਹ ਜਿਹੜਾ ਮਸਲਾ ਸੀਗਾ ਇਹ ਝੁੱਗੀਆਂ ਝੋਪੜੀਆਂ ਵਾਲਾ, ਇਹ ਸਾਡੇ ਕੋਲੇ ਆ ਕੇ ਵਿਚਾਰੇ ਰੋਏ, ਕਹਿੰਦੇ ਵੀ ਅਸੀਂ ਉੱਥੋਂ ਸਾਡਾ ਕਿਸੇ ਨੇ ਸੁਣੀ ਨਹੀਂ, ਵੀ ਸਾਡੇ ਘਰ ਵੀ ਉੱਥੋਂ ਜਿਹੜੇ ਸੀਗੇ ਮਾੜੀਆਂ ਮੋਟੀਆਂ ਬਣਾਏ ਵੇ ਬਾਸਾਂ ਤੇ ਝੋਪੜੀਆਂ ਬਣਾਈਆਂ ਵੇ ਅਸੀਂ ਉਹ ਵੀ ਤੋੜਤੀਆਂ ਤੇ ਨਾਲੇ ਉਹਨਾਂ ਦਾ ਸਮਾਨ ਸਮੂਨ ਵੀ ਵਿੱਚ ਹੀ ਤੋੜਤਾ ਤੇ ਉਹਨਾਂ ਨੂੰ ਧੱਕੇ ਨਾਲ ਇੱਥੋਂ ਜੇਬੀਸੀਆਂ ਨਾਲ ਸਾਰਾ ਕੁਝ ਇਹਨਾਂ ਦਾ ਉਜਾੜ ਕੇ ਇੱਥੋਂ ਡੱਕਰਤੇ। ਉਹਨਾਂ ਨੇ ਫਿਰ ਸਾਡੇ ਕੋਲੇ ਮੰਗ ਕਰੀ ਸੀ, ਖੁਸ਼ੀਆ ਸਾਹਿਬ ਵਰਗੇ ਗਏ ਸੀਗੇ, ਉਹਨਾਂ ਨੇ ਫਿਰ ਸਾਡੇ ਨਾਲ ਤਾਲਮੇਲ ਕਰਿਆ ਸੀ ਸਾਡੀਆਂ ਜਨਤਕ ਜਥੇਬੰਦੀਆਂ ਨਾਲ। ਅਸੀਂ ਮੀਟਿੰਗ ਰੱਖੀ ਸੀ, ਮੀਟਿੰਗ ਤੋਂ ਬਾਅਦ ਫਿਰ ਅਸੀਂ ਇਹ ਵਿਚਾਰਿਆ ਸੀਗਾ ਵੀ ਅਸੀਂ ਕਿਹੜਾ ਡੀਸੀ ਸਾਹਿਬ ਨੂੰ ਮਿਲ ਲਈਏ, ਵੀ ਉਹਨਾਂ ਨਾਲ ਮਿਲ ਕੇ ਸਾਡਾ ਪਤਾ ਲੱਗ ਜੂ, ਵੀ ਫੇਰ ਨਹੀਂ ਅਸੀਂ ਉਦੋਂ ਮੁੜ ਕੇ ਕੋਈ ਸੰਘਰਸ਼ ਹੋਰ ਵਿੱਢਾਂਗੇ। ਅਸੀਂ ਉੱਥੋਂ ਇਕੱਠੇ ਹੋ ਕੇ ਅੱਠ ਦਸ ਜਾਣੇ ਸੀਗੇ, ਜਦੋਂ ਡੀਸੀ ਸਾਹਿਬ ਕੋਲੇ ਗਏ ਡੀਸੀ ਸਾਹਿਬ ਦਾ ਇੱਕੋ ਹੀ ਜਵਾਬ ਸੀਗਾ, ਕਹਿੰਦਾ ਵੀ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ, ਮੈਨੂੰ ਪਹਿਲਾਂ ਤੋਂ ਲਾ ਕੇ ਮੈਂ ਥੱਕਿਆ ਪਿਆ, ਹੰਭਿਆ ਪਿਆ, ਮੇਰੇ ਨਾਲ ਮੀਟਿੰਗ ਵਾਲੇ ਬਾਹਲੇ ਹੁਣ ਤੱਕ ਆ ਗਏ ਵੀ ਮੈਥੋਂ ਤੁਹਾਡੇ ਨਾਲ ਗੱਲਬਾਤ ਨਹੀਂ ਹੁੰਦੀ, ਤੁਸੀਂ ਡੀਓ ਕੋਲੇ ਜਾ ਕੇ ਗੱਲਬਾਤ ਕਰ ਲਓ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਅਸੀਂ ਡੀਓ ਨਾਲ ਕਿਸੇ ਨਾਲ ਹੋਰ ਗੱਲ ਨਹੀਂ ਕਰਨੀ, ਨਾ ਏਡੀਸੀ ਨਾਲ, ਅਸੀਂ ਗੱਲ ਕਰਨੀ ਹੈ ਤਾਂ ਤੁਹਾਡੇ ਨਾਲ ਹੀ ਕਰਨੀ ਹੈ। ਤੁਹਾਨੂੰ ਟਾਈਮ ਹੈਗਾ ਤਾਂ ਸਾਡੇ ਨਾਲ ਗੱਲ ਕਰ ਲਓ, ਨਹੀਂ ਅਸੀਂ ਉਦੋਂ ਬਾਅਦ ਚ ਕੋਈ ਸੰਘਰਸ਼ ਕਰਾਂਗੇ, ਅਸੀਂ ਕਰਾਉਣ ਜਾਣਦੇ ਹਾਂ ਵੀ ਤੁਹਾਨੂੰ ਮਿਲਣ ਵੀ ਜਾਣਦੇ ਹਾਂ। ਉਸ ਕਰਕੇ ਅਸੀਂ ਫਿਰ ਇਹ ਨੌ ਤਰੀਕ ਦਾ ਟਾਈਮ ਬੰਨਿਆ ਸੀ ਉੱਥੇ ਨਾਅਰੇਬਾਜ਼ੀ ਕਰਕੇ। ਤਾਂ ਅੱਜ ਇਹ ਧਰਨਾ ਅੱਜ ਚੇਤਾਵਨੀ ਹੀ ਦਿੰਦੇ ਆ, ਕੋਈ ਅਸੀਂ ਧਰਨਾ ਕੋਈ ਸਾਡਾ ਇਹ ਜ਼ੋਰ ਸ਼ੋਰ ਦਾ ਨਹੀਂ ਹੈਗਾ, ਇਹ ਅੱਜ ਇੱਕ ਚੇਤਾਵਨੀ ਹੈ। ਅੱਜ ਤੋਂ ਬਾਅਦ ਵੀ ਜੇ ਸਾਡੀ ਕਿਸੇ ਅਫਸਰ ਨੇ ਜਾਂ ਡੀਸੀ ਨੇ ਜਾਂ ਕਿਸੇ ਨੇ ਗੱਲਬਾਤ ਨਾ ਸੁਣੀ ਜਾਂ ਸਾਡੀ ਮੀਟਿੰਗ ਨਾ ਕੋਈ ਰਖਾਈ, ਜਿਵੇਂ ਵੀ ਸਾਡੀ ਜਥੇਬੰਦੀਆਂ ਦਾ ਕੋਈ ਹੋਊਗਾ ਸੁਝਾਅ, ਉਵੇਂ ਜੇਕਰ ਸਾਡੀ ਮੀਟਿੰਗ ਨਾ ਕਰੀ, ਡੀਸੀ ਸਾਹਿਬ ਨੇ ਸਾਡੇ ਨਾਲ ਗੱਲਬਾਤ ਨਾ ਕਰੀ, ਤਾਂ ਇਸ ਤੋਂ ਬਾਅਦ ਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਚਾਰਾਂਗੇ ਵੀ ਕਿੱਡਾ ਵੱਡਾ ਇਕੱਠ ਕਰਨਾ, ਕਿੱਥੇ ਕਰਨਾ, ਕੀ ਸਾਡਾ ਅਗਲਾ ਪ੍ਰੋਗਰਾਮ ਹੈ, ਫਿਰ ਅਸੀਂ ਇਹਨਾਂ ਨਾਲ ਉਹ ਇਹੋ ਜਿਹਾ ਵਰਤਾਓ ਕਰਾਂਗੇ ਜੇ ਸਾਡੀ ਕੋਈ ਮੀਟਿੰਗ ਵਗੈਰਾ ਨਾ ਰੱਖਿਆ ਤਾਂ। ਗੱਲ ਸੁਣ।
ਮੈਂ ਸਮਾਜ ਸੇਵੀ ਭਾਨ ਸਿੰਘ ਜੱਸੀ ਹਾਂ ਜੀ।
ਅਸੀਂ ਜੀ ਗੱਲ ਕਰੀਏ, ਤੁਸੀਂ ਤਾਂ ਝੁੱਗੀ ਝੋਪੜੇ ਦੇ ਕਾਫੀ ਨੇੜੇ ਹੋ, ਕਾਫੀ ਸਿੱਖਿਆ ਦੇ ਪੱਧਰ ਤੇ ਵੀ ਤੁਸੀਂ ਇਹਨਾਂ ਬੱਚਿਆਂ ਨਾਲ ਜੁੜੇ ਰਹੇ ਹੋ। ਕਿਸ ਤਰੀਕੇ ਦੇ ਹਾਲਾਤ ਸੀ, ਕਿਸ ਤਰੀਕੇ ਦੇ ਪਰਿਵਾਰ ਸੀ ਜਿਹੜੇ ਇੱਥੇ ਜਿਹੜੇ ਅੱਜ ਉਜੜੇ?
ਮੈਨੂੰ ਬਹੁਤ ਦੁੱਖ ਲੱਗਿਆ ਜੀ ਉਦੋਂ ਜਿੱਦੇ ਇਹਨਾਂ ਨੇ ਝੁੱਗੀਆਂ ਝੌਂਪੜੀਆਂ ਢਾਈਆਂ, ਔਰ ਦੋ ਹਜ਼ਾਰ ਛੇ ਦੇ ਵਿੱਚ ਮੈਂ ਪਹਿਲੀ ਕਲਾਸ ਇੱਥੇ ਝੁੱਗੀ ਬਣਾ ਕੇ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾਉਣ ਲਈ ਜੋਗੀਨਾਥ ਨੇ, ਪੰਜਾਬ ਦੇ ਵਾਸੀ ਨੇ ਇਹਨਾਂ ਦੀ ਲਗਾਈ ਸੀ। ਪਰ ਦੁੱਖ ਇਸ ਗੱਲ ਦਾ ਹੈ ਕਿ ਪਹਿਲੀ ਸਰਕਾਰ ਆ ਇਹ, ਇਹਨਾਂ ਨੂੰ ਸੱਠ ਸਾਲ ਹੋ ਗਏ ਵਿਚਾਰਿਆਂ ਨੂੰ ਬੈਠਿਆਂ, ਕਿਸੇ ਨੇ ਵੀ ਇਹਨਾਂ ਦੀਆਂ ਝੁੱਗੀਆਂ ਨਹੀਂ ਢਾਈਆਂ ਗਰੀਬਾਂ ਦੀਆਂ, ਪਰ ਇਹਨਾਂ ਨੇ ਢਾਈਆਂ ਤਾਂ ਕੀ, ਇਹਨਾਂ ਦਾ ਸਮਾਨ ਵੀ ਦੱਬ ਦਿੱਤਾ ਜੇਸੀਬੀ ਦੇ ਨਾਲ। ਔਰ ਇੱਥੇ ਇੱਕ ਬੱਚੀ ਸਾਡੀ ਨੈਸ਼ਨਲ ਖਿਡਾਰਨ ਹੈ, ਜਿਹਨੂੰ ਡੀਸੀਟੀ ਬੈਨਤ ਸਾਹਿਬ ਨੇ ਸਨਮਾਨਿਤ ਵੀ ਕੀਤਾ ਔਰ ਇੱਕ ਇੱਥੇ ਇੱਕ ਅਦਾਰੇ ਨੇ ਉਹਨੂੰ ਲੱਖ ਰੁਪਇਆ ਅਵਾਰਡ ਵੀ ਦਿੱਤਾ, ਪਰ ਉਸ ਬੱਚੀ ਤੇ ਜੇਸੀਬੀ ਸਭ ਤੋਂ ਪਹਿਲਾਂ ਚਲਾਈ ਗਈ। ਪੂਜਾ ਇੰਟਰਨੈਸ਼ਨਲ ਨੈਸ਼ਨਲ ਖਿਡਾਰਨ ਆ ਪੂਜਾ, ਉਹਦੀ ਝੁੱਗੀ ਢਾਈ ਗਈ। ਦੂਜੇ ਪਾਸੇ ਮੈਥੋਂ ਵੀਰੋ ਉਸ ਧੀ ਦੀਆਂ ਚੀਕਾਂ ਨਹੀਂ ਸੁਣੀਆਂ ਜਾਂਦੀਆਂ, ਮੈਂ ਦੋ ਦਿਨ ਸੁੱਤਿਆ ਨਹੀਂ। ਜਿਹੜੀ ਬੱਚੀ ਕਾਲਜ ਪੜ੍ਹਦੀ ਹੈ ਔਰ ਜਿਹੜੀ ਬੱਚੀ ਪਹਿਲੀ ਜੋਗੀਨਾਥਾਂ ਦੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਈ ਹੈ ਸੰਗੀਤ ਦੇ ਵਿੱਚ, ਬਹੁਤ ਸੋਹਣੇ ਗੀਤ ਗਾਉਂਦੇ ਆ ਬੱਚੇ, ਇਮਾਨਦਾਰ ਹੈ। ਪਰ ਮੈਂ ਦੁੱਖ ਮਹਿਸੂਸ ਕਰਦਾ ਕਿ ਜਿਸ ਦਿਨ ਇਹਨਾਂ ਨੇ ਬੁਲਡੋਜ਼ਰ ਚਲਾਇਆ, ਉਹਨਾਂ ਦੀਆਂ ਧੀਆਂ ਦੀਆਂ ਚੀਕਾਂ ਤੋਂ ਵੀ ਇਹਨਾਂ ਨੂੰ ਭੋਰਾ ਤਰਸ ਨਹੀਂ ਆਇਆ ਬਾਈ, ਔਰ ਐਨ ਬੇਕਿਰਕੀ ਦੇ ਨਾਲ ਝੁੱਗੀਆਂ ਢਾਈਆਂ ਗਈਆਂ ਬਿਨਾਂ ਨੋਟਿਸ ਦਿੱਤਿਆਂ। ਸਾਡੇ ਨਾਲ ਬਾਈ ਜੀ ਸਮਝੌਤਾ ਹੋਇਆ ਸੀ ਇੱਕ ਇੱਥੋਂ ਦੇ ਮਨਦੀਪ ਸਿੰਘ ਮੰਨਾ ਜੀ ਨਾਲ ਕਿ ਬਈ ਅਸੀਂ ਦੋ ਕਿੱਲੇ ਜ਼ਮੀਨ ਭਾਵੇਂ ਲੈ ਕੇ ਦਈਏ, ਅਸੀਂ ਉੱਥੋਂ ਵਹਾਵਾਂਗੇ। ਪਰ ਦੁੱਖ ਦੀ ਗੱਲ ਇਹ ਆ ਕਿ ਇਹਨਾਂ ਨੇ ਸਾਡੇ ਸਮਝੌਤੇ ਨੂੰ ਇਗਨੋਰ ਕਰਕੇ ਇਨਸਾਨੀਅਤ ਨੂੰ ਦਰੜਦਿਆਂ ਇਹ ਗਰੀਬ ਲੋਕਾਂ ਦੇ ਉੱਤੇ ਜ਼ੁਲਮ ਕੀਤਾ। ਔਰ ਮੈਂ ਹੈ ਜੀ।
ਅੱਜ ਕੀ ਮੰਗ ਕਰਦੇ ਹੋ? ਅੱਜ ਕੀ ਮੰਗ ਹੈ ਤੁਹਾਡੀ? ਕਿਸ
ਅੱਜ ਸਾਡਾ ਸਾਡੇ ਨਾਲ ਸਾਰੀਆਂ ਇਨਕਲਾਬੀ ਜਮਹੂਰੀ ਜਥੇਬੰਦੀਆਂ ਔਰ ਜਿੰਨੀਆਂ ਕਿਸਾਨ ਯੂਨੀਅਨਾਂ ਇੱਥੇ ਸਾਡੇ ਨਾਲ ਆਈਆਂ ਨੇ ਸਪੋਰਟ ਤੇ, ਅਸੀਂ ਇਹ ਚਾਹੁੰਦੇ ਹਾਂ ਜਿਹੜਾ ਗਰੀਬਾਂ ਦਾ ਨੁਕਸਾਨ ਹੋਇਆ ਉਹ ਭਰਪਾਈ ਕੀਤੀ ਜਾਵੇ, ਝੁੱਗੀਆਂ ਜਿਹੜੀਆਂ ਢਾਈਆਂ ਨੇ ਉਹਨਾਂ ਦਾ ਜਿਹੜਾ ਦੁਬਾਰੇ ਵਿਚਾਰਿਆਂ ਨੂੰ ਬਿਠਾਇਆ ਜਾਵੇ ਕਿਸੇ ਥਾਂ ਤੇ ਅੰਤਾਂ ਦੀ ਠੰਡ ਦੇ ਵਿੱਚ ਬਾਈ ਜੀ। ਔਰ ਦੂਜਾ ਇਹ ਆ ਕਿ ਜਿਹੜੇ ਬੰਦੇ ਨੇ ਇੱਥੋਂ ਦਰਖਤ ਸੌ ਦੇ ਲਗਭਗ ਦਰਖਤ ਜਿਹੜੇ ਵੇਚ ਕੇ ਉਹਨਾਂ ਦੇ ਪੈਸੇ ਵੱਟੇ ਆ, ਉਹ ਪਤਾ ਨਹੀਂ ਕਿੱਥੇ ਖੁਰਦ-ਬੁਰਦ ਕੀਤੇ ਆ, ਸਾਨੂੰ ਕੋਈ ਪਤਾ ਨਹੀਂ ਹੈ। ਪੰਜਾਬ ਹਾਈ ਕੋਰਟ ਦਾ ਆਦੇਸ਼ ਆ ਕਿ ਕੋਈ ਵੀ ਬੰਦਾ ਹਰੇ ਦਰਖਤਾਂ ਨੂੰ ਨਹੀਂ ਵੱਢ ਸਕਦਾ, ਉਹ ਦਰਖਤ ਗਏ ਕਿੱਥੇ? ਸੋ ਅਸੀਂ ਇਹ ਮੰਗ ਕਰਦੇ ਆ ਬਾਈ, ਜਿਨ੍ਹਾਂ ਨੇ ਇਹਨਾਂ ਲੋਕਾਂ ਦੇ ਉੱਤੇ ਜ਼ੁਲਮ ਕੀਤਾ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਬਣਦੀ ਜਗ੍ਹਾ ਦਿੱਤੀ ਜਾਵੇ, ਸਤਿਕਾਰ ਸਨਮਾਨ ਨਾਲ ਬਹਾਇਆ ਜਾਵੇ। ਮੈਂ ਇਹੀ ਬੇਨਤੀ ਕਰਦਾ ਕਿ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਇਹਨਾਂ ਦੀਆਂ ਦੁਆਵਾਂ ਲੈ ਲਓ, ਨਹੀਂ ਇਹਨਾਂ ਦੀਆਂ ਬਦ ਦੁਆਵਾਂ ਬਹੁਤ ਖਤਰਨਾਕ ਹੁੰਦੀਆਂ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਕਾਮਰੇਡ ਗੁਰਪ੍ਰੀਤ ਰੂੜੇਕੇ, ਮਜ਼ਦੂਰ ਮੁਕਤੀ ਮੋਰਚੇ ਦਾ ਸੂਬਾ ਕਮੇਟੀ ਮੈਂਬਰ ਹਾਂ। ਅਸੀਂ ਜਿਹੜੀਆਂ ਇਹ ਝੁੱਗੀਆਂ ਝੋਪੜੀਆਂ ਪਿਛਲੀ ਤੀਹ ਤਰੀਕ ਨੂੰ ਢਾਈਆਂ ਗਈਆਂ ਸੀਗੀਆਂ ਪ੍ਰਸ਼ਾਸਨ ਵੱਲੋਂ, ਉਹਦੇ ਸੰਬੰਧ ਚ ਅਸੀਂ ਸਮੁੱਚੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਮੀਟਿੰਗ ਲਈ ਸੱਦਿਆ ਸੀਗਾ। ਮੀਟਿੰਗ ਕਰਨ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਅਸੀਂ ਡੀਸੀ ਨੂੰ ਮਿਲ ਕੇ ਮਤਲਬ ਇੱਕ ਵਾਰੀ ਉਹਦੇ ਧਿਆਨ 'ਚ ਲਿਆ ਜਾਈਏ ਮਸਲਾ ਇਹ, ਭਾਵੇਂ ਕਿ ਉਹਦੇ ਮਸਲਾ ਪਹਿਲਾਂ ਧਿਆਨ ਦੇ ਵਿੱਚ ਸੀਗਾ, ਪਰ ਜਥੇਬੰਦੀਆਂ ਨੇ ਸਾਰਿਆਂ ਨੇ ਇੱਕ ਸਮਝ ਬਣਾਈ ਵੀ ਆਪਾਂ ਨੂੰ ਇੱਕ ਵਾਰੀ ਮਿਲਣਾ ਚਾਹੀਦਾ। ਪਰ ਜਦੋਂ ਅਸੀਂ ਡੀਸੀ ਦਫ਼ਤਰ ਗਏ, ਡੀਸੀ ਦਫ਼ਤਰ ਜਾ ਕੇ ਅਸੀਂ ਆਪਣੀ ਚਿੱਟ ਦਿੱਤੀ, ਤਾਂ ਉਦੋਂ ਬਾਅਦ ਡੀਸੀ ਨੇ ਅੰਦਰੋਂ ਸਾਫ਼ ਮਨਾ ਕਰਤਾ ਵੀ ਮੇਰੇ ਕੋਲ ਸਮਾਂ ਨਹੀਂ ਹੈਗਾ ਮਿਲਣ ਦਾ, ਤੁਸੀਂ ਥੱਲੇ ਕਿਸੇ ਅਧਿਕਾਰੀ ਨੂੰ ਮਿਲ ਲਓ। ਤਾਂ ਅਸੀਂ ਉੱਥੇ ਹੀ ਫੈਸਲਾ ਕਰ ਲਿਆ ਜਥੇਬੰਦੀਆਂ ਨੇ ਸਾਰਿਆਂ ਨੇ ਰਾਏ ਕਰਕੇ ਵੀ ਇਹ ਡੀਸੀ ਨਵਾਂ ਆਇਆ, ਹੰਕਾਰਿਆ ਹੋਇਆ, ਇਸੇ ਦੇ ਆਰਡਰਾਂ ਤੇ ਝੁੱਗੀਆਂ ਝੋਪੜੀਆਂ ਢਾਈਆਂ ਗਈਆਂ ਸੀਗੀਆਂ ਤੇ ਆਪਾਂ ਨੂੰ ਮਤਲਬ ਸੰਘਰਸ਼ ਕਰਨਾ ਚਾਹੀਦਾ, ਹੁਣ ਆਪਾਂ ਨੂੰ ਮਿਲਣ ਦਾ ਕੋਈ ਤੁਕ ਨਹੀਂ ਬਣਦੀ ਹੈਗੀ। ਸੋ ਅੱਜ ਅਸੀਂ ਪਹਿਲੇ ਦਿਨ ਟਰਸਟ ਦੇ ਮੂਹਰੇ ਸੰਕੇਤ ਸੰਕੇਤਕ ਰੂਪ ਦੇ ਵਿੱਚ ਮਜ਼ਦੂਰਾਂ ਕਿਸਾਨਾਂ ਵੱਲੋਂ ਧਰਨਾ ਦਿੱਤਾਗਾ ਔਰ ਅਸੀਂ ਅੱਜ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਮਜ਼ਦੂਰਾਂ ਨੂੰ ਉਜਾੜਿਆ ਗਿਆ, ਝੁੱਗੀਆਂ ਝੋਪੜੀਆਂ ਵਾਲੇ ਮਜ਼ਦੂਰਾਂ ਨੂੰ ਉਜਾੜਿਆ ਗਿਆ, ਜੇਕਰ ਉਹਨਾਂ ਦਾ ਇੱਕ ਹਫ਼ਤੇ ਦੇ ਵਿੱਚ ਬਦਲਵਾਂ ਪ੍ਰਬੰਧ ਨਹੀਂ ਕਰਦਾ ਪ੍ਰਸ਼ਾਸਨ, ਤਾਂ ਲਾਜ਼ਮੀ ਤੌਰ ਤੇ ਆਉਣ ਵਾਲੇ ਸਮੇਂ 'ਚ ਜਥੇਬੰਦੀਆਂ ਮੀਟਿੰਗ ਕਰਕੇ ਬਰਨਾਲੇ ਜ਼ਿਲ੍ਹੇ ਵਿੱਚ ਸੰਘਰਸ਼ ਜਿਹੜਾ ਪ੍ਰਸ਼ਾਸਨ ਦੇ ਖਿਲਾਫ ਵੱਡਾ ਵਿੱਢਣਗੇ। ਅਸੀਂ ਤਾਂ ਇਹ ਕਹਾਂਗੇ ਜੀ, ਦੇਖੋ ਪ੍ਰਸ਼ਾਸਨ ਚਾਹੇ ਕੋਈ ਵੀ ਅਧਿਕਾਰੀ ਹੈ, ਇਹ ਤਾਂ ਮੁੱਖ ਜਾਣੀ ਕਿ ਆਪਣਾ ਡੀਸੀ ਤਾਂ ਮੁੱਖ ਹੈਗਾ, ਉਹਦੀ ਜ਼ਿੰਮੇਵਾਰੀ ਬਣਦੀ ਹੈ ਵੀ ਲੋਕਾਂ ਦੀ ਗੱਲਬਾਤ ਸੁਣੇ, ਕਿਉਂਕਿ ਲੋਕਾਂ ਦੇ ਟੈਕਸ ਵਿੱਚੋਂ ਉਹਨੂੰ ਤਨਖਾਹ ਮਿਲਦੀ ਹੈ, ਲੋਕਾਂ ਦੇ ਟੈਕਸ ਵਿੱਚੋਂ ਉਹਦੇ ਸਾਰੇ ਮਤਲਬ ਘਰੇ ਏਸੀ ਚੱਲਦੇ ਨੇ ਜਾਂ ਗੱਡੀ ਚੱਲਦੀ ਹੈ। ਪਰ ਗੱਲ ਸੁਣਨ ਤੋਂ ਜਦੋਂ ਮਨਾ ਕੀਤਾ ਸਾਨੂੰ ਬਹੁਤ ਦੁੱਖ ਲੱਗਿਆ ਔਰ ਇਹ ਹੰਕਾਰੀ ਕਿਸਮ ਦਾ ਡੀਸੀ ਹੈਗਾ। ਅਸੀਂ ਇਹਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬਰਨਾਲੇ ਦੇ ਅੰਦਰ ਕੋਈ ਵੀ ਅਫਸਰ ਹੈਗਾ, ਜਥੇਬੰਦੀਆਂ ਮਤਲਬ ਜਿਹੜਾ ਤੁਹਾਡਾ ਤੁਹਾਡਾ ਇਸ ਤਰ੍ਹਾਂ ਵਰਤੀਰਾ ਹੈਗਾ, ਇਸ ਤਰ੍ਹਾਂ ਦੇ ਵਤੀਰੇ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਦੇ।
ਇੱਥੇ ਘੱਟੋ ਘੱਟ ਨਹੀਂ ਪੰਜਾਹ ਸੱਠ ਪਰਿਵਾਰ ਨੇ ਘਰਾਂ ਦੇ ਵਿੱਚ ਜਿਹੜੇ ਇੱਥੇ ਪੰਜਾਹ ਸੱਠ ਸਾਲਾਂ ਤੋਂ ਹੀ ਰਹਿ ਰਹੇ ਨੇ। ਸਾਡੇ ਪਿਓ ਦਾਦੇ ਪੀੜ੍ਹੀਆਂ ਉਰੀ ਗੁਜ਼ਰ ਗਈਆਂ।
ਕਿਉਂਕਿ ਇੱਥੇ ਸਾਡੇ ਬੱਚੇ ਪੜ੍ਹ ਲਿਖ ਵੀ ਰਹੇ ਨੇ, ਛੋਟੇ ਵੀ ਵੱਡੇ ਵੀ, ਠੀਕ ਹੈ। ਸਾਰਾ ਇੱਥੇ ਆਧਾਰ ਕਾਰਡ ਆ, ਵੋਟ ਕਾਰਡ ਆ, ਸਾਰੀ ਚੀਜ਼ ਬਣੀ ਹੈ ਆਪਣੀ, ਠੀਕ ਹੈ। ਕਿਉਂਕਿ ਇੱਥੇ ਸਾਡੇ ਨਾਲ ਜੇ ਸਰਕਾਰ ਨੇ ਵਾਅਦਾ ਕਰਕੇ ਧੋਖਾ ਬਹੁਤ ਵੱਡਾ ਕੀਤਾ ਜੀ। ਸਾਨੂੰ ਵਾਅਦਾ ਕਰਕੇ ਵੀ ਤੁਹਾਨੂੰ ਜਗ੍ਹਾ ਦਾ ਪ੍ਰਬੰਧ ਕਰਕੇ ਦਾਂਗੇ, ਕੋਈ ਪ੍ਰਬੰਧ ਨਹੀਂ ਕਰਕੇ ਦਿੱਤਾ ਜੀ ਸਾਨੂੰ, ਠੀਕ ਹੈ। ਉੱਤੋਂ ਦੀ ਪੁਲਿਸ ਲਿਆ ਕੇ ਬਕਾਇਦਾ ਸਾਨੂੰ ਧਮਕਾਇਆ, ਡਰਾਇਆ, ਸਾਡੀਆਂ ਔਰਤਾਂ ਜਿਹੜੀਆਂ ਕੁਆਰੀਆਂ ਕੁੜੀਆਂ ਤੱਕ ਵੀ ਇੱਥੇ ਭਜਾ ਭਜਾ ਕੇ ਕੁੱਟਿਆ ਜੀ ਇਹ ਬਸਤੀਆਂ ਦੇ ਵਿੱਚ। ਉਹਨਾਂ ਨੂੰ ਸਾਡੀ ਬੇਅਦਬੀ ਕੀਤੀ ਹੈ ਗਰੀਬਾਂ ਦੀ, ਕਿਉਂਕਿ ਜੀ ਸਾਡੇ ਜੀ ਸਮਾਨ ਵੀ ਝੁੱਗੀਆਂ ਦੇ ਵਿੱਚ ਤੋੜੇ ਗਏ ਨੇ ਸਾਰੇ ਝੁੱਗੀਆਂ ਵਾਲਿਆਂ ਦੇ। ਦੇਖੋ ਜੀ, ਆਪਾਂ ਤਾਂ ਇਹ ਕਹਿਣਾ ਚਾਹੁੰਦੇ ਹਾਂ,
ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਊਗਾ?
ਨੁਕਸਾਨ ਤਾਂ ਜੀ ਬਹੁਤ ਜ਼ਿਆਦਾ ਹੋਇਆ ਜੀ।
ਤੇ ਹੁਣ ਗੱਲ ਕਰੀਏ, ਅੱਜ ਕਾਫੀ ਜਥੇਬੰਦੀਆਂ ਇਨਸਾਫ ਪਸੰਦ ਲੋਕ ਤੁਹਾਡੇ ਹੱਕ ਦੇ ਵਿੱਚ ਆਏ ਨੇ, ਧਰਨਾ ਦਿੱਤਾ ਗਿਆ, ਕੀ ਕਹੋਗੇ?
ਸਾਨੂੰ ਜੀ ਬਸ ਸਾਡਾ ਹੱਕ ਮਿਲਣਾ ਚਾਹੀਦਾ ਸਰ, ਕਿਉਂਕਿ ਸਾਡੇ ਜਿਹੜੇ ਗਰੀਬ ਬਸਤੀ ਹੈ, ਸਾਨੂੰ ਆਪਣੇ ਰਹਿਣ ਲਈ ਜਗ੍ਹਾ ਦਾ ਮਿਲਣੀ ਚਾਹੀਦੀ ਹੈ। ਪੰਜ ਪੰਜ ਮਰਲੇ ਹੁਣ ਤੇ ਲੋਕਾਂ ਦੇ ਪਲਾਟਾਂ 'ਚ ਬੈਠੇ ਲੋਕ ਵੀ ਠਾ ਰਹੇ ਨੇ ਸਾਨੂੰ, ਕੋਈ ਰੋਜ਼ ਹੀ ਆ ਜਾਂਦੇ ਨੇ ਵੀ ਠਾਓ ਇੱਥੋਂ ਚੱਕੋ, ਤੁਸੀਂ ਨੱਪ ਲਓਗੇ ਜਗ੍ਹਾ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ? ਉਹ ਵੀ ਸਾਰੇ ਨੇ।
ਸਾਡਾ ਜੀ ਬਹੁਤ ਬੁਰਾ ਹਾਲ ਕੀਤਾ ਹੋਇਆ ਗਰੀਬਾਂ ਦਾ, ਸਾਡਾ ਕੋਈ ਟਿਕਾਣਾ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡਾ ਜੀ ਹੱਲ ਕਰਿਆ ਜਾਵੇ।
ਮੇਰਾ ਨਾਮ ਜੀ ਕਾਮਰੇਡ ਖੁਸ਼ੀਆ ਸਿੰਘ, ਮੈਂ ਆਲ ਇੰਡੀਆ ਟ੍ਰੇਡ ਯੂਨੀਅਨ ਏਟਕ ਦਾ ਜ਼ਿਲ੍ਹਾ ਸਕੱਤਰ ਹਾਂ ਜੀ।
ਖੁਸ਼ੀ ਜੀ, ਜੇ ਗੱਲ ਕਰੀਏ ਤਾਂ ਜਿਹੜੀ ਝੁੱਗੀ ਝੌਂਪੜੀ ਢਾਈ ਗਈ ਸੀ, ਉਹਦੇ ਵਾਸਤੇ ਕਾਫੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਕਿੱਥੇ ਧਰਨਾ ਦਿੱਤਾ ਜਾ ਰਿਹਾ ਔਰ ਕਿੰਨੇ ਜਥੇਬੰਦੀਆਂ ਜਿਹੜੇ ਸੰਘਰਸ਼ 'ਚ ਸ਼ਾਮਲ ਨੇ?
ਇਹ ਜੀ ਤੀਹ ਤਰੀਕ ਨੂੰ ਇੱਥੇ ਜਿਹੜਾ ਹਮਲਾ ਹੋਇਆ ਝੁੱਗੀਆਂ ਝੌਂਪੜੀਆਂ ਦੇ ਪ੍ਰਸ਼ਾਸਨ ਵੱਲੋਂ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੱਲੋਂ, ਉਹਦੇ ਰੋਸ ਵੱਲੋਂ ਝੁੱਗੀਆਂ ਝੌਂਪੜੀਆਂ ਤੋੜੀਆਂ ਗਈਆਂ, ਭੰਨੀਆਂ ਗਈਆਂ, ਉਹਨਾਂ ਨੂੰ ਇੱਥੋਂ ਬਰਬਾਦ ਕੀਤਾ ਗਿਆ। ਲਗਭਗ ਚਾਲੀ ਪੰਤਾਲੀ ਸਾਲ ਤੋਂ ਰਹਿ ਰਹੇ ਸੀ। ਜਦੋਂ ਇਹ ਸਾਡੇ ਨਾਲ ਲਗ ਲਗਭਗ ਤਿੰਨ ਚਾਰ ਵਾਰੀ ਮੀਟਿੰਗ ਹੋਈ ਆ ਵੀ ਬਦਲਵਾਂ ਪ੍ਰਬੰਧ ਕਰੇ ਤੋਂ ਬਗੈਰ ਇਸ ਨੂੰ ਉਠਾਉਂਦੇ ਨਹੀਂ, ਪਰ ਇਹਨੇ ਤੀਹ ਤਰੀਕ ਨੂੰ ਆਰਡਰ ਲੈ ਕੇ ਡੀਸੀ ਤੋਂ ਫੋਰਸ ਲਾ ਕੇ ਸਾਰਾ ਨੁਕਸਾਨ ਕੀਤਾ, ਬਦਲਵਾਂ ਪ੍ਰਬੰਧ ਕੋਈ ਨਹੀਂ ਕਰਿਆ। ਕਮਿਟਮੈਂਟ ਦੇ ਮੁਤਾਬਕ ਸਾਡੇ ਨਾਲ ਸਮੇਂ-ਸਮੇਂ ਤੇ ਇਹਨਾਂ ਨੇ ਕਮਿਟਮੈਂਟ ਕੀਤੀ ਹੈ ਵੀ ਜਗ੍ਹਾ ਲ- ਅਸੀਂ ਇਹਨਾਂ ਨੂੰ ਬਦਲਵੇਂ ਰੂਪ 'ਚ ਦੇਵਾਂਗੇ, ਪਰ ਉਹ ਪ੍ਰਬੰਧ ਕਰਿਆ ਨਹੀਂਗਾ। ਅਸੀਂ ਜਨਤਕ ਜਥੇਬੰਦੀ ਮੀਟਿੰਗ ਕਰਕੇ, ਜਿਹਦੇ ਵਿੱਚ ਕਿਸਾਨ ਜਥੇਬੰਦੀ ਉਗਰਾਹਾਂ ਦੀ, ਡਕੌਂਦਾ ਦੀ, ਮਨਜੀਤ ਧਨੇਰ ਦੀ, ਬੁਰਜ ਗਿੱਲ ਜੀ, ਬੁੱਟਰ ਵਾਲਾ ਬੁੱਟਰ ਦੀ ਜਥੇਬੰਦੀ, ਮਜ਼ਦੂਰ ਜਥੇਬੰਦੀਆਂ ਦੀ, ਅਸੀਂ ਇਹ ਅੱਜ ਧਰਨਾ ਤੇ ਲਾਇਆ ਵੀ ਜਿੰਨਾ ਚਿਰ ਇਹ ਬਦਲਵਾਂ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਅਸੀਂ ਇੱਥੋਂ ਦੀਆਂ ਜਿਹੜੀਆਂ ਇਨਸਾਫ ਜਾਂ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਥਾਂ ਦਾ ਪ੍ਰਬੰਧ ਜਿੰਨਾ ਕਿ ਟਰੱਸਟ ਕਰਦਾ ਨਹੀਂ, ਓਨਾ ਚਿਰ ਅਸੀਂ ਆਪਦਾ ਸੰਘਰਸ਼ ਆ ਜਿਹੜਾ ਇਹਨੂੰ ਤੇਜ਼ ਕਰਾਂਗੇ। ਅਸ- ਜੋ ਸਾਡੇ ਨਾਲ ਕਮਿਟਮੈਂਟ ਹੋਈ ਆ, ਉਸ ਕਮਿਟਮੈਂਟ ਦੇ ਮੁਤਾਬਕ ਜਥੇ ਕਿਸਾਨ ਜਥੇਬੰਦੀ ਦੇ ਵਿੱਚ ਬਹਿ ਕੇ ਗੱਲਬਾਤ ਹੋਈ ਆ, ਉਹਦੇ ਮੁਤਾਬਕ ਕੁਛ ਵੀ ਨਹੀਂ ਕਰਿਆ ਨਾ ਸਾਡੇ ਨਾਲ। ਉਦੋਂ ਬਾਅਦ ਇਹਨੇ ਮੀਟਿੰਗ ਵੀ ਉਨੱਤੀ ਤਰੀਕ ਨੂੰ ਸਾਨੂੰ ਕਿਹਾ ਸੀ ਦਸ ਵਜੇ ਮੈਂ ਤੀਹ ਨੂੰ ਬੁਲਾਉਂਗਾ, ਪਰ ਮੀਟਿੰਗ ਕਰਨ ਦੀ ਬਜਾਏ ਇਹਨਾਂ ਨੇ ਪ੍ਰਸ਼ਾਸਨ ਇਕੱਠਾ ਕਰਕੇ, ਪੁਲਿਸ ਨੇ ਲਿਆ ਕੇ ਬਕਾਇਦਾ ਤੌਰ ਤੇ ਪਲੈਨਿੰਗ ਬਣਾ ਕੇ ਮੈਨੂੰ ਜਗ੍ਹਾ ਦਿਖਾਉਣ ਦੀ ਬਜਾਏ ਜਗ੍ਹਾ ਜਗ੍ਹਾ ਤੁਹਾਨੂੰ ਦਿਖਾ ਦਿੰਦੇ ਹਾਂ, ਪ੍ਰਬੰਧ ਕਰ ਦਿੰਦੇ ਆ।
ਕਮਿਸ਼ਨ ਤਾਂ ਨਹੀਂ ਨਾ ਕਹਿੰਦਾ ਕਿ ਪਵਿੱਤਰ ਤੇ ਪੰਥਕ ਸੀਟਾਂ ਦਲਿਤਾਂ ਨੂੰ ਕਿਉਂ ਦੇਤੀਆਂ, ਇਦਾਂ ਦੇ ਬਿਆਨ ਲਾਓ। ਇੱਕੋ ਹੀ ਪਾਰਟੀ ਕਿਉਂ ਇਹ ਸਾਰਾ ਕੁਝ ਕਰ ਰਹੀ ਹੈ? ਇੱਕੋ ਹੀ ਪਾਰਟੀ ਦੇ ਲੀਡਰ ਕਿਉਂ ਕੁਝ ਕਰ ਰਹੇ ਹੈ? ਬਾਕੀ ਵੀ ਪਾਰਟੀਆਂ ਨੇ ਪੰਜਾਬ ਦੇ ਵਿੱਚ। ਮੈਨੂੰ ਤਾਂ ਇਦਾਂ ਲੱਗਦਾ ਕਈ ਵਾਰੀ ਕਿ ਮੈਂ ਇੱਕੋ ਹੀ ਪਾਰਟੀ ਦੇ, ਇਹਨਾਂ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੂੰ ਬੁਲਾ ਕੇ ਸਮਨਿੰਗ ਕਰਕੇ ਇੱਥੇ ਪੰਜਾਬ ਭਵਨ 'ਚ ਇਹਨਾਂ ਨੂੰ ਇਹ ਦੱਸਾਂ ਕਿ ਦਲਿਤਾਂ ਦੇ ਹੱਕ ਅਧਿਕਾਰ ਕਿਆ ਹੁੰਦੇ ਨੇ, ਅਨੁਸੂਚਿਤ ਜਾਤੀ ਵਰਗਾਂ ਦੇ ਰਾਈਟ ਐਂਡ ਸੇਫਗਾਰਡ ਕੀ ਨੇ। ਮੈਂ ਇਹਨਾਂ ਦੀ ਕਲਾਸ ਲਾਵਾਂ ਇੱਥੇ ਬਲੈਕ ਬੋਰਡ ਲਾ ਕੇ, ਤਾਂ ਜੋ ਜਦੋਂ ਇਹ ਪਬਲਿਕ ਵਿੱਚ ਵਿਚਰਨ ਤਾਂ ਆਪਣੇ ਘੱਟੋ ਘੱਟ ਸ਼ਬਦਾਵਲੀ ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਸਹੀ ਰੱਖਣ। ਜਦੋਂ ਇਹ ਕਹਿੰਦੇ ਨੇ ਅਸੀਂ ਤਾਂ ਦਲਿਤਾਂ ਨੂੰ ਬੜ ਬੜੀਆਂ ਪੋਸਟਾਂ ਦੇ ਦਿੱਤੀਆਂ, ਤੇ ਦਲਿਤਾਂ ਨੂੰ ਪੋਸਟਾਂ ਦਿਵਾਉਣ ਵਾਲਾ ਸੀ ਪਰਮ ਪੂਜਯ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ। ਬਾਬਾ ਸਾਹਿਬ ਅੰਬੇਡ ਅੰਬੇਡਕਰ ਅੱਜ ਤੋਂ ਨੜਿਨਵੇਂ ਸਾਲ ਪਹਿਲਾਂ ਜਦੋਂ ਸਾਈਮਨ ਕਮਿਸ਼ਨ ਦੇ ਅੱਗੇ ਦਲਿਤਾਂ ਦੇ ਰਾਈਟਾਂ ਦੀ ਗੱਲ ਆਈ ਤਾਂ ਸਰਦਾਰ partap singh bajwa ਜੀ ਦੇ ਮਾਂ ਪਾਰਟੀ ਨੇ ਵਿਰੋਧ ਕੀਤਾ ਸੀ। ਜਦੋਂ ਬਾਬਾ ਸਾਹਿਬ ਅੰਬੇਡਕਰ ਉੱਨੀ ਸੌ ਇਕੱਤੀ ਬੱਤੀ ਦੀਆਂ ਗੋਲਮੇਜ ਕਾਨਫਰੰਸਾਂ ਵਿੱਚ ਬੈਠੇ ਤਾਂ ਇਸੇ partap singh bajwa ਜੀ ਦੀ ਮਾਂ ਪਾਰਟੀ ਨੇ ਬਾਬਾ ਸਾਹਿਬ ਅੰਬੇਡਕਰ ਦਾ ਵਿਰੋਧ ਕੀਤਾ ਸੀ। ਜਦੋਂ ਅਠਾਰਾਂ ਅਗਸਤ ਉੱਨੀ ਸੌ ਬੱਤੀ ਨੂੰ ਦੇਸ਼ ਦੇ ਦਲਿਤਾਂ ਨੂੰ ਬਰਤਾਨੀਆ ਗਵਰਨਮੈਂਟ ਨੇ ਡਬਲ ਵੋਟ ਦਾ ਰਾਈਟ ਦਿੱਤਾ, ਅਠਾਰਾਂ ਅਗਸਤ ਉੱਨੀ ਸੌ ਬੱਤੀ, ਜਿਹਨੂੰ ਕਮਿਊਨਲ ਵਾਰਡ ਕਹਿੰਦੇ ਆ, ਸਰਦਾਰ ਪ੍ਰਤਾਪ ਸਿੰਘ partap singh bajwa ਜੀ ਦੀ ਪਾਰਟੀ ਨੇ ਉਸ ਵੇਲੇ ਵੀ ਦੋ ਵੋਟਾਂ ਦਾ ਅਧਿਕਾਰ ਕੀਤਾ ਸੀ। ਦੋ ਵੋਟਾਂ ਦੇ ਰਾਈਟ ਜਿਹੜਾ ਅੰਗਰੇਜ਼ਾਂ ਵੱਲੋਂ ਦਲਿਤਾਂ ਨੂੰ ਮਿਲਿਆ ਸੀ ਉਹਦਾ ਵਿਰੋਧ ਕੀਤਾ ਸੀ। ਕਿੰਨਾ ਵਿਰੋਧ ਕੀਤਾ ਸੀ ਕਿ ਸਰਦਾਰ partap singh bajwa ਜੀ ਦੀ ਪਾਰਟੀ ਔਰ ਕਾਂਗਰਸ, ਇਹਨਾਂ ਦੇ ਲੀਡਰ ਵੀਹ ਅਗਸਤ ਉੱਨੀ ਸੌ ਬੱਤੀ ਨੂੰ ਮਰਨ ਵਰਤ ਰੱਖ ਲੈਂਦੇ ਨੇ ਪੂਨਾ ਦੀ ਯਰਦਾ ਜੇਲ੍ਹ 'ਚ, ਔਰ ਬਾਬਾ ਸਾਹਿਬ ਅੰਬੇਡਕਰ ਨੂੰ ਇੰਨਾ ਝੁਕਾਇਆ ਗਿਆ ਕਿ ਚੌਵੀ ਅਗਸਤ ਉੱਨੀ ਸੌ ਬੱਤੀ ਨੂੰ ਪੂਨਾ ਪੈਕਟ ਸਮਝੌਤਾ ਹੋਇਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਅੱਗੇ ਸਰੈਂਡਰ ਹੋ ਕੇ ਆਪਣੇ ਡਬਲ ਵੋਟ ਦੇ ਰਾਈਟ ਨੂੰ ਛੱਡਣਾ ਪਿਆ ਸੀ, ਸੈਪਰੇਟ ਇਲੈਕਟੋਰੇਟ ਨੂੰ ਛੱਡਣਾ ਪਿਆ ਸੀ। ਇਸੇ ਹੀ ਇਹੀ ਸਰਦਾਰ partap singh bajwa ਔਰ ਇਹਨਾਂ ਦੀ ਪਾਰਟੀ ਜਦੋਂ ਦੇਸ਼ ਦੀ ਕੰਸਟੀਟਿਊਸ਼ਨ ਅਸੈਂਬਲੀ ਚੁਣੀ ਗਈ, ਸੰਵਿਧਾਨ ਸਭਾ, ਬਾਬਾ ਸਾਹਿਬ ਅੰਬੇਡਕਰ ਬਾਰੇ ਇਹਨਾਂ ਨੇ ਕਿਹਾ ਸੀ ਕਿ ਕਿ ਬਾਬਾ ਸਾਹਿਬ ਅੰਬੇਡਕਰ ਤੁਸੀਂ ਤਾਂ ਕੀ ਤੁਹਾਡੀ ਹਵਾ ਵੀ ਪਾਰਲੀਮੈਂਟ ਵਿੱਚ ਵੜਨ ਨਹੀਂ ਦਿਆਂਗੇ, ਤਾਕੀਆਂ ਦਰਵਾਜ਼ੇ ਤਾਂ ਛੱਡੋ ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ। ਇਹ ਸਰਦਾਰ partap singh bajwa ਦੀ ਮਾਂ ਪਾਰਟੀ ਦਾ ਬਿਆਨ ਸੀ। ਔਰ ਜਦੋਂ ਬਾਬਾ ਸਾਹਿਬ ਅੰਬੇਡਕਰ ਜਿੱਤ ਗਏ ਸੀ ਤਾਂ ਉਹ ਸਾਰਾ ਹੀ ਹਿੱਸਾ ਪਾਕਿਸਤਾਨ ਨੂੰ ਦਿੱਤਾ ਗਿਆ, ਜੈਸੌਰ ਖੁੱਲਣਾ ਦਾ ਜਿਹੜਾ ਏਰੀਆ ਸੀ ਸਾਰਾ ਹੀ।
ਜਦੋਂ ਕਿ ਉੱਥੇ ਸੱਠ ਪਰਸੈਂਟ ਤੋਂ ਜ਼ਿਆਦਾ ਨਾਨ ਸ਼ਡਿਊਲ ਕਾਸਟ ਲੋਕ ਰਹਿੰਦੇ ਸੀ, ਨਾਨ ਮੁਸਲਿਮ ਲੋਕ ਰਹਿੰਦੇ ਸੀ। ਔਰ ਕਾਨੂੰਨ ਸੀ ਉਸ ਵੇਲੇ ਵੰਡ ਦਾ ਕਿ ਜੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਨਾਨ ਮੁਸਲਿਮ ਲੋਕ ਨੇ ਤਾਂ ਉਹ ਭਾਰਤ ਵਿੱਚ ਹਿੱਸਾ ਰਹੇਗਾ, ਲੇਕਿਨ ਅਠਵੰਜਾ ਪਰਸੈਂਟ ਤੋਂ ਜ਼ਿਆਦਾ ਦੀ ਆਬਾਦੀ ਵਾਲਾ ਹਿੱਸਾ ਨਾਨ ਮੁਸਲਿਮ ਪਾਕਿਸਤਾਨ ਨੂੰ ਦਿੱਤਾ, ਕਿਉਂਕਿ ਉੱਥੇ ਬਾਬਾ ਸਾਹਿਬ ਅੰਬੇਡਕਰ ਚੁਣ ਕੇ ਆਏ ਸੀ। ਸਰਦਾਰ partap singh bajwa ਔਰ ਇਹਨਾਂ ਦੀ ਮਾਂ ਪਾਰਟੀ ਇੰਨੀ ਦਲਿਤ ਵਿਰੋਧੀ ਆ, ਡੀਐਨਏ ਦੇ ਵਿੱਚ ਇਹਨਾਂ ਦੇ ਇੰਨਾ ਦਲਿਤ ਵਿਰੋਧੀ ਡੀਐਨਏ ਆ ਕਿ ਉੱਨੀ ਸੌ ਇਕਵੰਜਾ ਚ ਕਾਂ ਬਾਬਾ ਸਾਹਿਬ ਅੰਬੇਡਕਰ ਪਹਿਲੀ ਵਾਰੀ ਵੋਟਾਂ 'ਚ ਖੜੇ ਹੋਏ ਲੋਕ ਸਭਾ ਦੀਆਂ ਆਜ਼ਾਦ ਦੇਸ਼ ਵਿੱਚ, ਤਾਂ ਬਾਬਾ ਸਾਹਿਬ ਅੰਬੇਡਕਰ ਦਾ ਪੀਏ ਪੀਏ ਜਿਹਨੂੰ ਮਟੀਰੀਅਲ ਸਮਝ ਕੇ ਖਰੀਦਿਆ ਗਿਆ, ਕਜਰੋਲਕਰ ਉਹਦਾ ਨਾਂ ਸੀ, ਔਰ ਬਾਬਾ ਸਾਹਿਬ ਅੰਬੇਡਕਰ ਨੂੰ ਹਰਾਉਣ ਦਾ ਕੰਮ ਕੀਤਾ। ਇਹ ਕਹਿੰਦੇ ਅਸੀਂ ਮੁੱਖ ਮੰਤਰੀ ਬਣਾਤੇ ਤੁਹਾਡੇ, ਇਹ ਕਹਿੰਦੇ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਬਣਾਤੇ ਤੁਹਾਡੇ, ਤੇ ਸਾਨੂੰ ਸਾਨੂੰ ਇੱਥੇ ਤੱਕ ਪਹੁੰਚਾਉਣੇ ਵਾਲਾ ਬਾਬਾ ਸਾਹਿਬ ਅੰਬੇਡਕਰ ਹੈ। ਦੋ ਲੋਕ ਸਭਾ ਦੀ ਬਾਈ ਇਲੈਕਸ਼ਨ ਲੜੀ ਬਾਬਾ ਸਾਹਿਬ ਅੰਬੇਡਕਰ ਨੇ, ਬਵੰਜਾ ਚ ਔਰ ਚੁਰੰਜਾ ਚ, ਬੰਬਈ ਲੋਕ ਸਭਾ ਔਰ ਭੰਡਾਰਾ ਲੋਕ ਸਭਾ, ਦੋਨੋਂ ਸੀਟਾਂ ਤੋਂ ਤੀਜੀ ਵਾਰੀ, ਤਿੰਨ ਵਾਰੀ ਬਾਬਾ ਸਾਹਿਬ ਅੰਬੇਡਕਰ ਨੂੰ ਸਰਦਾਰ partap singh bajwa ਦੀ ਮਾਂ ਪਾਰਟੀ ਨੇ ਹਰਾਉਣ ਦਾ ਕੰਮ ਕੀਤਾ। ਮੈਂ ਅੱਜ ਕਿਸੇ ਪਾਰਟੀ ਦਾ ਵਿਰੋਧ ਕਰਨ ਲਈ ਨਹੀਂ ਬੈਠਾ, ਸਾਰੀਆਂ ਪਾਰਟੀਆਂ ਮੇਰੇ ਲਈ ਸਤਿਕਾਰਯੋਗ ਹੈ, ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਦਲਿਤਾਂ ਨੂੰ ਕਦੇ ਪੈਰਾਂ ਦੀ ਜੁੱਤੀ, ਕਦੇ ਅਰਬੀ ਨਸਲ ਦੇ ਘੋੜੇ, ਕਦੀ ਤਿੰਨ ਮਿੰਟ ਚ ਧੌਣ ਮਰੋੜ ਦਿਆਂਗੇ, ਕਦੀ ਇਹ ਬੈਂਡ ਵਜਾਉਣ ਦੀ ਗੱਲ ਕਰਦੇ ਆ, ਤੇ ਫਿਰ ਦਰਦ ਯਾਦ ਆਉਂਦਾ ਦਲਿਤਾਂ ਦਾ, ਦਲਿਤਾਂ ਦੀ ਤਕਲੀਫ ਯਾਦ ਆਉਂਦੀ ਆ ਕਿ ਕਿੰਨਾ ਕੁ ਚਿਰ ਚੁੱਪ ਬੈਠਿਆ ਰਹੇ ਉਸ ਧਰਤੀ ਤੇ ਜਿੱਥੇ ਮਾਨਸ ਕੀ ਜਾਤੀ ਸਭੇ ਇੱਕ ਪਹਿਚਾਨ ਬੋ ਕਿਹਾ ਗਿਆ, ਉਸ ਧਰਤੀ ਤੇ ਜਿੱਥੇ ਇੱਕ ਲੰਗਰ ਹੈ, ਇੱਕ ਪੰਗਤ ਹੈ, ਇੱਕ ਸਰੋਵਰ ਹੈ, ਇੱਕ ਗ੍ਰੰਥ ਹੈ, ਇੱਕ ਬਾਟਾ ਆ, ਅੱਵਲ ਅੱਲਾ ਨੂਰ ਉਪਾਇਆ ਦਾ ਰੋਜ਼ ਪ੍ਰਚਾਰ ਹੁੰਦਾ ਕੁਦਰਤ ਕੇ ਸਭ ਬੰਦੇ, ਇਹ ਬੈਂਡ ਵਜਾਉਣਾ ਦੱਸੀ ਜਾਂਦੇ ਆ। ਇਸ ਕਰਕੇ ਇਸ ਮਾਮਲੇ ਦੇ ਵਿੱਚ ਸਰਦਾਰ partap singh bajwa ਜੀ ਨੂੰ ਤਿੰਨ ਵਜੇ ਦਾ ਸਮਾਂ, ਅਗਰ ਨੋਟਿਸ ਰਿਸੀਵ ਕਰਦੇ ਤਾਂ ਵੀ ਠੀਕ, ਨਹੀਂ ਕਰਦੇ ਤਾਂ ਨੋਟਿਸ ਹੀ ਸਮਝਿਆ ਜਾਵੇ। ਔਰ ਪੁੱਛਦੇ ਸੀ ਕਿ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਆ? ਮੀਡੀਆ ਵਾਲੇ ਬੈਠ ਕੇ ਸਤਿਕਾਰਯੋਗ ਸਾਥੀ ਫਿਰ ਚਰਚਾ ਕਰਦੇ ਆ ਸ਼ਾਮ ਨੂੰ ਕਿ ਗੜੀ ਓਵਰ ਚੱਲ ਰਿਹਾ। ਓਵਰ ਗੜੀ ਕਦੀ ਓਵਰ ਨਹੀਂ ਹੁੰਦਾ, ਨੈਵਰ। ਗੜੀ ਅਪਰਚੁਨਿਟੀ ਦੇਖਦਾ ਆ ਕਿੱਦਣ ਆਪਣੀ ਗੱਲ ਰੱਖਣੀ ਹੈ। It's my powers. ਇਹ ਕੀ ਆ? ਗਵਰਨਮੈਂਟ ਆਫ ਪੰਜਾਬ ਕੀ ਆ? The Punjab State Commission for Schedule Caste Act ਦੋ ਹਜ਼ਾਰ ਚਾਰ, ਪੰਜਾਬ ਦੀ ਵਿਧਾਨ ਸਭਾ ਵਿੱਚ ਇਹ ਪਾਸ ਹੋ ਕੇ chairperson Punjab State Schedule Caste Commission ਦੇ ਚੇਅਰਪਰਸਨ ਨੂੰ ਇਹ ਪਾਵਰਸ ਦਿੱਤੀ ਗਈ ਆ ਕਿ ਨੰਬਰ ਇੱਕ, summoning and enforcing the attendance of any person and examining him on oath। ਵੀ ਤੂੰ ਆਇਆ ਤਾਂ ਹੈ, ਲਿਆ ਐਫੀਡੇਵਿਟ ਵੀ ਨਾਲ ਲੈ ਕੇ ਆ, ਓਥ ਦੇ ਉੱਤੇ ਗੱਲ ਕਰ ਮੇਰੇ ਨਾਲ। Summoning to any person.
Requiring and discovery and and production of any document, receiving evidence on affidavit। ਤੇ ਮੇਰੀਆਂ ਪਾਵਰਾਂ ਨੇ ਚੇਅਰਪਰਸਨ ਦੀਆਂ, ਪੜ੍ਹ ਲਿਓ ਤੁਸੀਂ, ਜਿਆਦਾ ਲੰਬੀ ਡਿਟੇਲ 'ਚ ਨਹੀਂ ਜਾਂਦਾ, ਬਾਜਵਾ ਜੀ ਲਈ ਇੰਨੀਆਂ ਬਹੁਤ ਹੈ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ, ਪੰਜਾਬੀਆਂ ਦਾ, ਜਿਹੜੇ ਅੱਜ ਦੇਖ ਸੁਣ ਰਹੇ ਆ, ਪੰਜਾਬ ਦੀ ਧਰਤੀ ਤੇ ਬਾਬੇ ਨਾਨਕ ਦਾ ਸੁਪਨਾ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੁਪਨਾ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਤਾਂ ਗਰੀਬ ਦੀ ਕਲਗੀ ਡਿੱਗਣ ਨਹੀਂ ਦਿੱਤੀ ਜਾਏਗੀ, ਚਾਹੇ ਉਹ ਕਲਗੀ ਫਿਰ ਈਟੀਓ ਦੀ ਹੋਵੇ, ਚਾਹੇ ਉਹ ਈਟੀਓ ਕਿਸੇ ਹੋਰ ਦੀ ਹੋਵੇ, ਕਿਸੇ ਗਰੀਬ ਦੀ ਕਲਗੀ ਨਹੀਂ ਡਿੱਗਣ ਦਿੱਤੀ ਜਾਏਗੀ। ਇਹ ਦਸ਼ਮੇਸ਼ ਪਿਤਾ ਦੇ ਸੁਪਨੇ ਜਿਹੜੇ ਪੰਜਾਬ ਦੀ ਧਰਤੀ ਤੇ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਹੈ, ਫੰਡਾਮੈਂਟਲ ਰਾਈਟ ਨੇ ਆਰਟੀਕਲ ਚੌਦਾਂ, ਪੰਦਰਾਂ, ਸੋਲਾਂ, ਇਹ ਕਹਿੰਦੇ ਨੇ ਪੰਜ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ: ਜਾਤੀ, ਧਰਮ, ਨਸਲ, ਸਥਾਨ, ਸਥਾਨ ਮਤਲਬ ਪਲੇਸ ਆਫ ਬਰਥ, ਔਰ ਲਿੰਗ, ਔਰਤ ਮਰਦ ਦਾ ਵਿਤਕਰਾ। ਇਹ ਪੰਜ ਵਿਤਕਰੇ ਨਹੀਂ ਹੋਣਗੇ। ਵਿਤਕਰਿਆਂ ਦੇ ਆਧਾਰ ਤੇ ਵਰਤੀ ਜਾ ਰਹੀ ਸ਼ਬਦਾਵਲੀ ਦੇ ਖਿਲਾਫ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਲਗਾਤਾਰ ਡਟਿਆ ਰਹੇਗਾ ਮੈਦਾਨ 'ਚ ਔਰ ਲਗਾਤਾਰ ਲੋਕਾਂ ਦੀ ਲੜਾਈ ਲੜੇਗਾ। ਔਰ ਇਸ ਲੜੀ ਦੇ ਵਿੱਚ ਜਿਹੜਾ ਇਹ ਨੋਟਿਸ ਬਾਜਵਾ ਜੀ ਰਿਸੀਵ ਨਹੀਂ ਕਰ ਰਹੇ ਤੇ ਗੜੀ ਨੂੰ ਕਰਾਉਣਾ ਆਉਂਦਾ ਹੈ, ਮੈਨੂੰ ਆਉਂਦਾ ਕਰਾਉਣਾ। ਮੈਂ ਨੀਵਾਂ ਜਿਹਾ ਹੋ ਕੇ ਕਹਿਣਾ ਚਾਹੁੰਦਾ, ਨੀਲੀ ਛੱਤ ਵਾਲੇ ਤੋਂ ਡਰ ਕੇ ਕਹਿਣਾ ਚਾਹੁੰਦਾ, ਮੈਨੂੰ ਇਹ ਕਰਾਉਣਾ ਆਉਂਦਾ ਆ। ਔਰ ਅਗਲੀ ਗੱਲ, ਇਹ ਸੂਮੋਟੋ ਕੱਲਾ ਇਹਨਾਂ ਦਾ ਨਹੀਂ, ਇਹ ਸੂਮੋਟੋ ਨਹੀਂ, ਇਹ ਫਾਈਲ ਹੈ ਏਡੀ ਮੋਟੀ, ਅੱਧੀ ਕੁ ਲੈ ਕੇ ਆਇਆ ਤੁਹਾਡੇ ਕੋਲ ਮੈਂ, ਜਿਹੜੀ ਪਿਛਲੇ ਇੱਕ ਸਾਲ ਚ ਨਿਕਲੇ ਨੇ ਵੱਖ-ਵੱਖ, ਪੰਦਰਾਂ ਤੋਂ ਜ਼ਿਆਦਾ ਨੇ, ਔਰ ਜਿੱਥੇ ਡਿੱਗੇ ਨੇ ਬੰਬ ਵਾਂਗੂ ਹੀ ਡਿੱਗੇ ਨੇ। ਇਸ ਕਰਕੇ ਬਚਣਾ ਚਾਹੀਦਾ ਕਾਨੂੰਨਾਂ ਦੀਆਂ ਕਾਰਵਾਈਆਂ ਤੋਂ। ਧੰਨਵਾਦ।
ਨਿੱਜੀ ਤੌਰ ਤੇ ਨਿੱਜੀ ਤੌਰ ਤੇ ਪੇਸ਼ ਹੋਣਾ ਪਏਗਾ।
Car insurance done.
Policy बाजार से कराया?
नहीं।
तो तू जीब्रा नहीं हो सकता। कार नई हो या पुरानी, पॉलिसी बाजार पे कंपेयर करके खरीदो और तीस हजार तक बचाओ। इसलिए तू जीब्रा तो नहीं है, तू है
गधा।
Kind of.